ਸਭ ਤੋਂ ਪਹਿਲਾਂ ਫਤਿਹ ਗਜਾਈਏ, ਸਾਂਝ ਫਤਿਹ ਦੀ ਫਤਿਹ ਨਾ ਪਾਈਏ, ਰਲ ਮਿਲ ਗੱਜ ਕੇ ਫਤਿਹ ਬੁਲਾਈਏ, ਸਾਰੇ ਹੀ ਚੜ੍ਹਦੀ ਕਲਾ ਚ ਜਾਈਏ, ਸਾਰੇ ਹੀ ਚੜ੍ਹਦੀ ਕਲਾ ਚ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel Majhe De Jaye ਤੇ ਸਾਡੇ Facebook page Majhail ਤੇ ਘੋੜਿਆਂ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਭੈਣ ਭਰਾਵਾਂ ਦਾ ਨਿੱਘਾ ਸਵਾਗਤ, ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਤੇ ਸਭ ਨੂੰ ਜੀ ਆਇਆਂ ਨੂੰ। ਤੇ ਮੈਂ ਤੁਹਾਡਾ ਆਪਣਾ ਵੀਰ ਚੀਮਾ। ਸਾਰੇ ਹੀ ਭੈਣ ਭਰਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੇਸਬੁੱਕ ਪੇਜ ਨੂੰ ਫੋਲੋ ਕਰਿਓ ਤੇ ਬੈਲ ਆਈਕਨ ਦੇ ਬਟਨ ਨੂੰ ਕਲਿੱਕ ਕਰਨਾ ਨਾ ਭੁੱਲਿਓ। ਤੇ ਆਹ ਲਓ ਜੀ, ਅੱਜ ਮੈਂ ਲੈ ਕੇ ਆਇਆ ਹਾਂ ਦੂਜਾ ਨਗੀਨਾ, ਚੀਮਾ ਸਟੱਡ ਫਾਰਮ ਦੀ ਚੜ੍ਹਦੀ ਵਰੇਸ ਦੀ ਚੜ੍ਹਦੀ ਕਲਾ ਵਾਲੀ ਵਛੇਰੀ ਵਸੁੰਧਰਾ। ਵਸੁੰਧਰਾ ਵਾਕਿਆ ਹੀ ਵਸੁੰਧਰਾ ਏ। ਕੀ ਕਰਾਂ ਵਡਿਆਈ ਡਾਢੇ ਦੀ ਘੜੀ ਹੋਈ ਮੂਰਤ ਦੀ, ਵਿਹਲੇ ਬਹਿ ਕੇ ਸਾਜੀ ਇਸ ਸੋਹਣੀ ਸੂਰਤ ਦੀ। ਧੌਣ ਸੁਰਾਹੀ ਨੈਣ ਨਕਸ਼ ਧੁਰੋਂ ਲੈ ਕੇ ਆਈ ਦੀ, ਮੈਂ ਜਿੰਨੀ ਕਰ ਲਾਂ ਥੋੜ੍ਹੀ ਸਿਫਤ ਅਮੜੀ ਦੀ ਜਾਈ ਦੀ, ਮੈਂ ਜਿੰਨੀ ਕਰ ਲਾਂ ਥੋੜ੍ਹੀ ਸਿਫਤ ਅਮੜੀ ਦੀ ਜਾਈ ਦੀ। ਜੀ ਹਾਂ, ਬਹੁਤ ਹੀ ਖੂਬਸੂਰਤ ਦਿੱਖ ਦੀ ਮਲਿਕਾ, ਤਕੜੀ ਡੀਲ ਡੌਲ ਤੇ ਸੋਹਣੇ ਸੋਬਰ ਜੁੱਸੇ ਦੀ ਮਾਲਕ, ਚੀਮਾ ਸਟੱਡ ਫਾਰਮ ਦੇ ਵਿਹੜੇ ਦੀ ਰੌਣਕ ਹੈ ਵਸੁੰਧਰਾ। ਵਸੁੰਧਰਾ ਦੀ ਜਿੰਨੀ ਲੰਮੀ ਗਰਦਨ, ਓਨੀ ਲੰਮੀ ਬੇਲ, ਜਿੰਨੀ ਲੰਮੀ ਗਰਦਨ ਤੇ ਬੇਲ, ਓਨੀ ਉੱਚੀ ਹਾਈਟ ਤੇ ਜਿੰਨੀ ਉੱਚੀ ਹਾਈਟ, ਓਨੀ ਛੋਟੀ ਏਜ। ਜੀ ਹਾਂ ਦੋਸਤੋ, ਸਤਾਈ ਮਹੀਨੇ ਦੀ ਉਮਰ ਵਿੱਚ ਬਾਹਠ ਦਾ ਅੰਕੜਾ ਪਾਰ ਕਰਕੇ ਤਰੇਹਠ ਦੇ ਘਰ ਵੱਲ ਜਲਦੀ ਪਹੁੰਚਣ ਵਾਲੀ ਵਸੁੰਧਰਾ ਦੇ ਜੇ ਖਾਨਦਾਨ ਦੀ ਗੱਲ ਕਰੀਏ ਤਾਂ ਵਸੁੰਧਰਾ ਦਾ ਬਾਪ ਹੈ ਸਤਿਕਾਰਯੋਗ ਪੰਡਤ ਸ਼੍ਰੀ ਸ਼ਾਮ ਲਾਲ ਜੀ ਵਾਲਾ ਨੁਕਰਾ ਘੋੜਾ ਰਾਜਾ, ਤੇ ਰਾਜਾ ਸਪੂਤ ਸੀਗਾ ਸਭ ਦੇ ਹਰਮਨ ਪਿਆਰੇ ਤੇ ਸਤਿਕਾਰਯੋਗ ਸਰਦਾਰ ਜਸਪਾਲ ਸਿੰਘ ਬਰਾੜ ਤਰਖਾਣਾ ਵਾਲੇ ਦੇ ਜਾਫਰ ਦਾ, ਤੇ ਜਾਫਰ ਸ਼ਹਿਜ਼ਾਦਾ ਸੀਗਾ ਚੱਕ ਰੋਹੀ ਵਾਲੇ ਸੁਲਤਾਨ ਦਾ। ਜੇ ਵਸੁੰਧਰਾ ਦੇ ਬਾਪ ਦੇ ਨਾਨਕਿਆਂ ਵਾਲੇ ਪਾਸੇ ਝਾਤ ਮਾਰੀਏ ਤਾਂ ਵਸੁੰਧਰਾ ਦਾ ਬਾਪ ਰਾਜਾ ਖਾਟ ਵਾਲੇ ਚੈਂਪੀਅਨ ਘੋੜੇ ਦਾ ਦੋਹਤਾ ਸੀ। ਤੇ ਜੇ ਵਸੁੰਧਰਾ ਦੀ ਮਾਂ ਦੀ ਗੱਲ ਕਰੀਏ ਤਾਂ ਵਸੁੰਧਰਾ ਬਹੁਤ ਹੀ ਵੱਡੇ ਤੇ ਸੁਡੌਲ ਬਾਡੇ ਦੀ ਤਰੇਹਠ ਇੰਚ ਦੀ ਨੀਲੀ ਘੋੜੀ ਦੀ ਪੈਦਾਇਸ਼ ਹੈ। ਤੇ ਹੁਣ ਵਸੁੰਧਰਾ ਮੇਟ ਕਰਵਾਈ ਗਈ ਏ ਮਝੈਲ ਤੋਂ, ਜੋ ਕਿ ਸੱਠ ਦਿਨਾਂ ਦੀ ਗੱਭਣ ਏ। ਆਉਣ ਵਾਲੇ ਸਮੇਂ ਵਿੱਚ ਵਸੁੰਧਰਾ ਤੇ ਮਝੈਲ ਦੇ ਸੁਮੇਲ ਤੋਂ ਕੀ ਪ੍ਰੋਡਿਊਸ ਹੁੰਦਾ ਏ, ਇਸ ਦਾ ਬਹੁਤ ਹੀ ਉਤਸੁਕਤਾ ਤੇ ਬੇਸਬਰੀ ਨਾਲ ਰਹੇਗਾ ਇੰਤਜ਼ਾਰ। ਸੋ ਇਹ ਸੀ ਅੱਜ ਦੀ ਵੀਡੀਓ। ਜਲਦ ਹੀ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵੇਂ ਨਗੀਨੇ ਦੇ ਨਾਲ। ਤਦ ਤੱਕ ਲਈ ਦਿਓ ਆਗਿਆ। ਸੋ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।